ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸ਼ੇਰੇ ਦੇ ਕੋਲ ਆਇਆ ਦੋਸਤੋ। ਇਸ ਫਾਰਮ ਤੋਂ ਪਹਿਲਾਂ ਬਹੁਤ ਸਾਰੀਆਂ ਵੀਡੀਓ ਆਪਾਂ ਤੁਹਾਨੂੰ ਦਿਖਾਈਆਂ ਨੇ। ਰੂਟੀਨ ਦੇ ਵਿੱਚ ਵੀਰ ਕੰਮ ਕਰਦਾ, ਪਸ਼ੂ ਵਪਾਰ ਦਾ ਕਿੱਤਾ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਫਾਰਮ ਤੇ, ਇਸ ਕਿੱਲੇ ਤੇ। ਵਾਂ ਪਿੰਡ ਬਿਲਕੁਲ ਨਜ਼ਦੀਕ ਸ਼ਬਾਜਪੁਰ, ਤਰਨਤਾਰਨ ਤੋਂ ਦੋਸਤੋ ਕੋਈ 15 ਕੁ ਕਿਲੋਮੀਟਰ ਦੀ ਦੂਰੀ ਆ ਸਾਰੀ। ਕਮਾਲਪੁਰ, ਗਲਾਲੀਪੁਰ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਅੱਜ ਤਰੀਕ 15 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 1:30 ਵਜੇ ਦਾ ਹੈ। ਅੱਜ ਇਸ ਵੀਡੀਓ ਵਿੱਚ ਨਗ ਤੁਹਾਨੂੰ ਸਾਹਮਣੇ ਤੁਸੀਂ ਦੇਖ ਰਹੇ ਜੇ, ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ। ਚਾਰ ਵਹਿੜਾਂ ਨੇ HF breed ਦੇ ਵਿੱਚ, ਵੱਡੀਆਂ ਵਹਿੜਾਂ ਨੇ, ਠੀਕ ਆ ਜੀ। ਕੋਈ ਮੇਰਾ ਵੀਰ ਦੂਰੋਂ ਨੇੜਿਓਂ ਆ ਰਿਹਾ, ਇੱਕ ਆਈਡੀਆ, ਇੱਕ ਐਸਟੀਮੇਟ ਨਾਲ ਤੁਸੀਂ ਵਿਜ਼ਿਟ ਕਰ ਲਿਓ ਵੀ ਵੱਡੀਆਂ ਵਹਿੜਾਂ ਨੇ, ਹਵਾਨੇ ਚੱਡੇ ਲੇਵੇ ਬਹੁਤ ਕਮਾਲ ਦੇ, ਸਾਫ ਸੁਥਰੀਆਂ ਤੇ ਚਾਰੇ ਗੱਬਣ ਤਿਆਰ ਬਰ ਤਿਆਰ ਆ, ਠੀਕ ਆ ਜੀ। ਤੇ ਸਮਾਂ ਆਪਾਂ ਵੀਰ ਸ਼ੇਰੇ ਤੋਂ ਪੁੱਛ ਲਾਂਗੇ ਜਦੋਂ ਆਪਾਂ ਮੇਨ ਡਿਟੇਲ ਦੇ ਵਿੱਚ ਗਏ ਵੀ ਕਿੰਨਾ ਕਿੰਨਾ ਸਮਾਂ ਇਹਨਾਂ ਵਹਿੜਾਂ ਦਾ ਬਾਕੀ ਆ, ਕਿੰਨਵੇਂ ਸੂਵੇ ਆ ਤੇ ਕੀ ਮੁੱਲ, ਕੀ ਰੇਟ ਭਾਅ ਪੜਤਾ ਰਹਿਣ ਵਾਲਾ। ਆਓ ਪੂਰੀ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਕੀ ਹਾਲ? ਠੀਕ ਠਾਕ ਸਭ?
ਬਹੁਤ ਵਧੀਆ ਭਾਜੀ, ਠੀਕ ਠਾਕ।
ਹਾਂਜੀ, ਸਭ ਵਧੀਆ ਜੀ, ਕਿਰਪਾ ਮਹਾਰਾਜ ਦੀ।
ਅੱਛਾ ਸ਼ੇਰੇ ਵੀਰ, ਵਹਿੜਾਂ ਤਕਰੀਬਨ ਚਲੋ ਇਸੇ ਤਰ੍ਹਾਂ ਹੀ ਆਪਣੇ ਕੋਲ ਰੂਟੀਨ ਚ ਆਉਂਦੀਆਂ, ਬਟ ਅੱਜ ਤਾਂ ਮੈਨੂੰ ਲੱਗਦਾ ਮੇਚਾ ਬਿਲਕੁਲ ਬਰਾਬਰ ਦਾ ਹੀ ਆ ਗਿਆ, ਵੱਡਾ ਹੀ ਕੱਦ ਕਾਠ ਸਾਰੀਆਂ ਵਹਿੜਾਂ ਦਾ, ਬੜੀਆਂ ਸਾਫ਼ ਤੇ ਚਾਰ ਚੰਦ ਲੱਗੇ ਪਏ ਆ, ਬਹੁਤ ਖੂਬਸੂਰਤ ਆ, ਠੀਕ ਆ ਜੀ।
ਬਹੁਤ ਮਹਾਰਾਜ ਨੇ ਕਿਰਪਾ ਕੀਤੀ। ਵੇਖੋ ਵੱਛੀਆਂ, ਵੱਛੀਆਂ ਵੇਖ ਭੁੱਖ ਲੈਂਦੀ ਆ, ਚਾਰੇ ਵੱਛੀਆਂ ਵਿਖਾਓ।
ਇੱਕੋ ਤੇਰਾ ਲੱਖ ਵਰਗਾ, ਮੈਂ ਤਾਂ ਆਉਂਦਿਆਂ ਕਹਿਤਾ ਸੀਗਾ ਵੀਰ ਸ਼ੇਰੇ ਵੀ ਇੱਕੋ ਤੇਰਾ ਲੱਖ ਵਰਗਾ ਹੈ ਵੀ ਵਹਿੜਾਂ ਬਹੁਤ ਵਧੀਆ ਚੰਗੀਆਂ ਸਾਫ਼ ਸੁਥਰੀਆਂ ਨੇ।
ਚਲੋ ਪਰਮੇਸ਼ਰ ਦੇਣ ਵਾਲਾ ਜੀ, ਪਰਮੇਸ਼ਰ ਦੇਣ ਵਾਲਾ ਤੇ ਪਰਮੇਸ਼ਰ ਹੀ ਮਹਾਰਾਜ ਵੇਚਣ ਵਾਲਾ ਜੀ ਗਾੜੀ ਆਪਾਂ ਦੇ।
ਬਹੁਤ ਬਹੁਤ ਬਿਲਕੁਲ ਵਧੀਆ ਗੱਲ ਆ ਜੀ। ਅੱਛਾ ਸ਼ੇਰੇ ਵੀਰ, ਵਹਿੜਾਂ ਤਕਰੀਬਨ ਚਾਰੇ ਢੁੱਕੀਆਂ ਆਪਣੇ ਕੋਲ ਅੱਜ, ਗੱਬਣਾ ਤਿਆਰ ਹੀ ਆ ਤੇ ਸੂਵੇ ਵੀ ਮੈਨੂੰ ਲੱਗਦਾ ਵੀ ਜ਼ਿਆਦਾਤਰ ਦੂਜੇ ਦੂਜੇ ਸੂਵੇ ਜਾਂ
ਹਾਂਜੀ, ਗੱਬਣਾ ਤਿਆਰ ਹੈ ਜੀ। ਹਾਂਜੀ, ਦੂਜੇ ਸਾਰੀਆਂ ਦੂਜੇ ਆ ਜੀ।
ਆਹ ਲਓ ਵੀ ਇਹ ਚਾਰ ਵਹਿੜਾਂ ਨੇ ਕਿਸਾਨ ਵੀਰੋ, ਪੂਰੀ ਵੀਡੀਓ ਐਂਡ ਤੱਕ ਤੁਸੀਂ ਦੇਖ ਲਿਓ, ਫੁੱਲ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਊਗੀ। ਜਿਹੜੀ ਵੀ ਤੁਹਾਨੂੰ ਫੱਬੂਗੀ, ਜਚੂਗੀ, ਇੱਥੇ ਆਣ ਕੇ ਆਪਣੀ ਟਿੱਪ ਤਪਾ ਕੇ ਉਹ ਤਸੱਲੀ ਕਰ ਲਿਓ, ਠੀਕ ਆ ਜੀ। ਅੱਜ ਵਹਿੜਾਂ ਆਪ ਬੋਲਣਗੀਆਂ, ਆਪਾਂ ਥੋੜਾ ਜਿਹਾ ਘੱਟ ਵੀ ਬੋਲ ਲਾਂਗੇ, ਫਿਰ ਵੀ ਕੰਮ ਚੱਲਦਾ। ਸ਼ੇਰੇ ਵੀਰ, ਸ਼ੁਰੂਆਤ ਇਸੇ ਵਹਿੜ ਤੋਂ ਕਰ ਲੈਂਦੇ ਆ ਵੀ ਇਹ ਸੂਆ ਕਿੰਨਵਾਂ ਸੂਣ ਵਾਲੀ ਆ।
ਦੂਜਾ ਸੂਆ ਸੰਧੂ ਸਾਹਿਬ।
ਠੀਕ ਹੈ ਜੀ। ਤੇ ਥੱਲਿਓਂ ਜੇਕਰ ਆਪਾਂ ਹਵਾਨੇ ਲੇਵੇ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ ਤਿਆਰੀਆਂ 'ਚ ਹੀ ਆ ਕੰਮ
ਸੰਧੂ ਸਾਹਿਬ ਵੇਖੋ ਸਹੀ, ਹੁਣ ਨਹੀਂ ਅੱਗੇ ਤੋਂ ਨਹੀਂ ਮਗਰ ਨਹੀਂ, ਅਜੇ ਵੀ ਲੈ ਜੂਗੀ ਦੋ ਚਾਰ ਦਿਨ, ਅਜੇ ਵੀ ਲੈ ਜੂਗੀ ਅਜੇ।
ਲੈਂਦੀ ਆ। ਠੀਕ ਹੈ ਜੀ। ਲਓ ਦੋਸਤੋ, ਹਜੇ ਵੀ ਤਕਰੀਬਨ 2-4 ਦਿਨ ਕੱਢਦੀ ਆ। ਆਹ ਕਰੋ ਚੈੱਕ ਤੇ ਕੱਦ ਕਾਠ ਵੇਖੋ, ਵੇਲ ਵੇਖੋ, ਬਾਕੀ ਹਵਾਨਾ ਲੇਵਾ ਵੇਖੋ, ਗਾਰਡ ਅਗਾਂਹ ਤੋਂ ਸਟਾਰਟਿੰਗ ਹੋ ਕੇ ਬੈਕ ਸਾਈਡ ਸੂਹ ਨਾਲ ਜਿਹੜਾ ਲੇਵਾ ਟੱਚ ਕਰਦਾ ਪਿਆ। ਬਹੁਤ ਸੋਹਣੀ ਪਿੱਠ ਪੂੜੇ ਦੀ ਆ, ਚੌੜਾ ਪਿੱਠ ਪੂਰਾ, ਉੱਪਰੋਂ ਬਿਲਕੁਲ ਸਟੇਟ, ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਬਹੁਤ ਜ਼ਿਆਦਾ ਵਧੀਆ ਤੇ ਬਿਲਕੁਲ ਫੇਸ ਕੁਆਲਿਟੀ ਤੁਹਾਨੂੰ ਵਿਖਾਵਾਂਗੇ, ਥੱਲੇ ਲੇਵੇ ਦੀ ਵਿਖਾਵਾਂਗੇ ਪੂਰੀ ਤਸੱਲੀ ਨਾਲ। ਮੁੱਠੀ ਵਾਲਾ ਥਣ ਤੇ ਹਵਾਨਾ ਚੱਡਾ ਮੁੱਢ ਤੋਂ ਬਿਲਕੁਲ ਚੌਰਸ। ਆਹ ਦੇਖੋ ਜੀ,
ਆਓ ਇੱਧਰ ਵੇਖੋ ਬਹਾਨਾ ਤੇ ਜੇ ਨਾ ਇੱਥੋਂ ਬਣਾਉਣਾ ਅੱਗੋਂ ਸ਼ੁਰੂ ਕੀਤਾ ਜੇ, ਇਹ ਥੱਲੇ ਲਿਆ ਕੇ ਵਿਖਾਓ।
ਆਹ ਦੇਖੋ ਬਾਈ,
ਇੱਥੋਂ ਸ਼ੁਰੂ ਕੀਤਾ ਜੇ ਬਣਾਉਣਾ, ਇਹ ਵੇਖੋ।
ਕਿੱਥੋਂ ਗੇਮ ਚੱਲਣ ਡਈ ਹੈ, ਆਹ ਵੇਖੋ।
ਇਹਨੂੰ ਆਂਦੇ ਧੁੰਨ ਤੋਂ ਲੈ ਕੇ ਤੇ ਤੂੰ ਤੱਕ, ਧੁੰਨ ਤੋਂ ਸ਼ੁਰੂ ਕੀਤਾ ਜੀ, ਧੁੰਨ ਤੋਂ ਚੱਪਾ ਹੀ ਸਿਰਫ ਪੈਂਦਾ ਏ।
ਲਓ ਜੀ, ਆਹ ਵੇਖੋ ਸਪੇਸ ਵੰਡ ਵੇਖੋ ਵੀ ਕਰਮਾਂ ਵਾਲੀ ਦੇ ਬਿਲਕੁਲ ਸਪੇਸ ਵੰਡ ਦੀ ਗੱਲ ਕਰੀਏ ਵੀ ਚੌਂ ਨੁੱਕਰਾਂ ਦੇ ਥਣ ਲੱਗਾ, ਠੀਕ ਆ ਜੀ, ਵਿੱਚ ਕੋਈ 5-5 6-6 ਇੰਚ ਤੇ ਥਣ। ਆਹ ਫੇਸ ਕੁਆਲਿਟੀ ਤੁਹਾਨੂੰ ਵਿਖਾਈਏ ਮੂੰਹ ਮੱਥੇ ਦੀ। ਆਹ ਦੇਖੋ ਜੀ, ਬਿਲਕੁਲ ਸਟੇਟ ਪਟਾ ਤਾਂ ਦੂਰੋਂ ਖੜੀ ਕਰਮ ਵਾਲੀ ਨੁੱਕਰੀ ਘੋੜੀ ਵਰਗੀ ਜਾਪਦੀ ਆ। ਆਹ ਵੇਖੋ। ਸੋ ਇੱਕ ਦੋਸਤੋ ਕੱਦ ਕਾਠ, ਇੱਕ ਵੇਲ, ਬਾਕੀ ਵਜਨ ਲੋਡ ਵੀ ਚੈੱਕ ਕਰੋ, ਵਜਨ ਲੋਡ ਵੀ ਬਹੁਤ ਜ਼ਿਆਦਾ ਕਮਾਲ।
ਓਏ
ਤੇ ਅੱਛਾ ਵੀਰ ਸ਼ੇਰੇ, ਚਲੋ ਨਾਰਮਲੀ ਤੁਹਾਡਾ ਕਿੱਤਾ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਕਿੰਨੇ ਕੁ ਲੀਟਰ ਵਾਲੀ ਵੈਸੇ ਮਿਲਕ ਜਾਪਦੀ ਆ, ਕਿੰਨੀ ਕੁ ਦੁੱਧ ਚਵਾਈ?
ਸੰਧੂ ਸਾਹਿਬ, ਚਲੋ ਗੱਲ ਇਹ ਆ ਵੀ ਹਰ ਕੋ ਵਧਾ ਕੇ ਦੱਸਦਾ, ਆਪਾਂ ਨੂੰ ਤਾਂ ਜੋ ਘਰ ਵਾਲਿਆਂ ਦੱਸਿਆ ਵੀ ਪਹਿਲਣ ਨੇ 23-24 ਕਿਲੋ ਭਰਿਆ ਪਹਿਲਣ ਨੇ।
ਹਾਂਜੀ, ਪਹਿਲਣ ਨੇ, ਠੀਕ ਹੈ ਜੀ।
ਗਾੜੀ ਹੁਣ ਅਗਲੇ ਦੀ ਸੇਵਾ ਮੰਨ ਲਓ ਤਾਂ 30 ਚੋਲੇ, 32 ਚੋਲੇ, 25 ਚੋਲੇ, ਜਿੰਨੀ ਸੇਵਾ ਕਰਾਂਗੇ ਤੇ ਬਰੀਡ ਆ ਪੂਰੀ ਫੁੱਲ ਵਧੀਆ।
ਬਿਲਕੁਲ। ਲਓ ਵੀ ਗੱਲ ਉਨੀ ਕਿ ਵੀਰ ਸ਼ੇਰੇ ਨੇ ਕੀਤੀ ਆ, ਨਹੀਂ ਤਾਂ ਵੈਸੇ ਦੋਸਤੋ ਏਡੀ ਏਡੀ ਵੈੜ ਵੇਖ ਕੇ ਕੋਈ ਵੀਰ ਚਲੋ ਹਰੇਕ ਦੀ ਚਲੋ ਆਪਣੀ ਆਪਣੀ ਵਿਚਾਰ ਹੁੰਦੀ ਆ, ਕੋਈ 25 ਲੀਟਰ ਵੀ ਕਹਿ ਸਕਦਾ, ਕੋਈ 28 ਲੀਟਰ ਵੀ ਕਹਿ ਸਕਦਾ ਪਹਿਲਾਂ ਨੇ ਚਵਾਇਆ, ਪਰ ਜੋ ਓਰੀਜਨਲ ਵੀਰਾਂ ਦਾ ਵੀ ਜੋ ਆਪਣੇ ਘਰ ਵਾਲਿਆਂ ਨੇ ਪਿੱਛੋਂ ਜਾਣਕਾਰੀ ਦਿੱਤੀ ਆ, ਉਹ 22 23 23 24 ਲੀਟਰ ਦੀ ਜਿਹੜੀ ਜਾਣਕਾਰੀ ਮਿਲੀ ਆ।
ਇਹ ਤੇ ਬਰੀਡ ਨੇ ਦੁੱਧ ਦੇਣਾ ਹੀ ਦੇਣਾ, ਤੁਸੀਂ ਆਪ ਸਿਆਣੇ ਜੇ।
ਤੇ ਅੱਗੇ ਮੇਰਾ ਭਰਾ ਦੂਜਾ ਸੂਆ, ਠੀਕ ਆ ਜੀ, ਉਹ ਤੁਸੀਂ ਹੁਣ ਜੱਜਮੈਂਟ ਕਰਨੀ ਆ।
ਨਾਰਮਲ ਸੇਵਾ ਤੇ
25 ਚਵਾ ਦੂਗੀ ਕਰਮਾਂ ਵਾਲੀ ਚੰਗੀ ਸੇਵਾ ਰਹੀ, 25 ਤੋਂ ਪਲੱਸ ਵੀ ਤੁਸੀਂ ਦੁੱਧ ਲੈ ਸਕਦੇ ਹੋ, ਠੀਕ ਆ ਜੀ। ਤੇ ਫਿਲਹਾਲ
ਸੰਧੂ ਸਾਹਿਬ ਤੁਹਾਡੀ ਗੱਲ ਹੋਈ ਨਾਰਮਲ ਸੇਵਾ ਤੇ ਇਹਨਾਂ ਚ ਹੋਇਆ ਨਾ।
ਹੂੰ ਹੂੰ ਹੂੰ
ਬਾਕੀ ਜੇ ਕਿਸੇ ਚੰਗੇ ਬਰੀਡਰ ਕੋ ਜਾਂ ਕਿਸੇ, ਇੱਧਰ ਵੇਖੋ ਲੇਵਾ ਵਸ਼ੀ।
ਹੂੰ ਥੱਲੇ ਨਹੀਂ ਕਰਮਾ ਕਮਾਲਾਂ ਹੀ ਕਰੀ ਬੈਠੀ ਹੈਗੇ।
ਹਾਂ, ਬਰੀਡ ਵੀ ਪੂਰੀ ਵਧੀਆ, ਸਾਰਿਆਂ ਬੰਨਿਆਂ ਤੋਂ ਐ ਚੌਹਾਂ ਨੁੱਕਰਾਂ ਤੋਂ ਪੂਰੀ ਆ ਵਸ਼ੀ।
ਲੈ ਵੀ ਸ਼ੇਰੇ ਵੀਰ, ਕੋਈ ਕਸਰ ਨਹੀਂ ਗੀ ਕਿਸੇ ਪਾਸੇ ਨਹੀਂ ਖੁੰਝੀ, ਕਰਮਾਂ ਵਾਲੀ ਵੈੜ ਚੰਗੀ ਆ। ਮੁੱਲ ਕੀ ਰਹੂਗਾ ਇਹਦਾ, ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਮੁੱਲ ਕਰਨ ਨੂੰ ਤਾਂ ਭਾਵੇਂ ਮੰਨ ਲਓ ਆਪਾਂ ਇੱਕ 5 ਇੱਕ 10 ਜਿੰਨਾ ਮਰਜ਼ੀ ਕਰ ਲਈਏ, 90 ਦੀ ਹਾਂ ਨਾ ਕਰ ਦਾਂਗੇ।
90 ਦੀ ਵੀ ਜਿੱਥੋਂ ਬਾਕੀ ਆਇਆ ਗਿਆ ਇਹਦਾ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ, ਉਹ ਚੁੱਕ ਮਾਨਤਾਨ ਹੋ ਜਾਊਗਾ ਭੈਣ ਭਰਾ ਦਾ, ਆਏ ਗਿਆ ਤਾਂ। ਹਾਂ, ਬਾਕੀ ਆਪਾਂ ਵੈੜ ਦਾ ਮੁੱਲ ਕਰਨਾ, ਵੇਖ ਲਓ ਵੀ ਵੱਛੀ ਨਹੀਂ ਕਿਸੇ ਬੰਨੇ ਤੁਸੀਂ, ਹੀਰਾ ਹੀ ਆ।
ਲਓ ਦੋਸਤੋ, ਬਹੁਤੇ ਵੀਰ ਚਲੋ ਹਰੇਕ ਅੱਡੇ ਤੋਂ ਜਿੱਥੋਂ ਵੀ ਵੀਰ ਵਪਾਰ ਕਰਦੇ ਉੱਥੋਂ ਕਈ ਵੀਰ ਕਾਰੀ ਵਿਹਾਰੀ ਵਪਾਰੀ ਵੀਰ ਵੀ ਲੈ ਕੇ ਜਾਂਦੇ ਆ ਪਸ਼ੂ। ਇੱਥੋਂ ਵੀ ਕਈਆਂ ਵੀਰਾਂ ਦਾ ਸਿੱਧਾ ਸੰਪਰਕ ਹੈਗਾ, ਗਾਂਹ ਵਪਾਰ ਲੈਣ ਦੇ ਵਿੱਚ ਵੀ ਪਸ਼ੂ ਵੀਰ ਖਰੀਦ ਕੇ ਲੈ ਕੇ ਜਾਂਦੇ ਆ। ਘਰ ਵਾਲਿਆਂ ਵੀਰਾਂ ਨੇ ਤੇ ਖਰੀਦਣੇ ਖਰੀਦਣੇ ਆ, ਵਪਾਰੀ ਵੀਰ ਵੀ ਚਲੋ ਗਾਂਹ ਜਲ ਪਾਣੀ ਲੈਂਦੇ ਆ, ਪਸ਼ੂ ਜਲ ਪਾਣੀ ਦਿੰਦਾ ਤੇ ਲੈ ਕੇ ਜਾਂਦੇ ਆ। ਵੱਡੀ ਵੈੜ ਆ, 90,000 ਦੀ ਇਹ ਵਿੱਚੋਂ ਛੋਟ ਛੱਪਾ। ਬਾਕੀ ਤੁਸੀਂ ਵੇਖ ਸਕਦੇ ਜੇ ਲੈਗ ਦੀ ਬਣਤਰ, ਲੱਤਾਂ ਦੀ, ਹਵਾਨੇ ਚੱਡੇ ਦੀ, ਬਾਕੀ ਖੁੱਚਾਂ ਤੋਂ ਤੁਸੀਂ ਵੇਖੋਗੇ ਗਿੱਠ ਗਿੱਠ ਉੱਚਾ ਲੇਵਾ। ਆਹ ਦੇਖੋ,
ਬਹੁਤ ਚੰਗਾ ਐ ਪੂਰੇ ਬੰਦ ਲੇਵੇ ਦੀ।
ਕਰੋ ਚੈੱਕ ਜੀ, ਠੀਕ ਆ। ਬਹੁਤ ਚੰਗੀ ਕੁਆਲਿਟੀ ਦੇ ਵਿੱਚ ਆ, ਪਹਿਲੀਆਂ ਦੇ ਵਿੱਚ ਤੁਸੀਂ ਸੌਦਾ ਕਰ ਲਓਗੇ, ਵੱਡੀ ਆ। ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਇੱਕ ਹੋਰ ਤੋਹਫਾ ਤੁਹਾਨੂੰ ਦਿਖਾਉਣੇ ਆਪਾਂ, ਠੀਕ ਆ ਜੀ।
ਇਹ ਵੀ ਤੋਹਫਾ ਹੀ ਆ ਸੰਧੂ ਸਾਹਿਬ।
ਤੇ ਬਣਤਰ ਦੀ ਗੱਲ ਕਰੀਏ, ਕੱਦ ਕਾਠੀ ਉਹਦੇ ਜਿੱਡਾ ਹੀ ਆ, ਪਰ ਵਜਨ ਉਹਦੇ ਨਾਲੋਂ ਆਪਾਂ ਕਹਿ ਲਈਏ ਨਾ ਜਿਵੇਂ ਵੱਧ ਹੀ ਆ, ਘੱਟ ਨਹੀਂ ਗੀ, ਵੱਧ ਹੀ ਜਾਣਾ ਕੰਮ। ਬਾਕੀ ਰੰਗ ਪ੍ਰਿੰਟ ਮੋਟੇ ਡੱਬ ਨੇ ਬਲੈਕ ਵਾਈਟ ਦੇ ਵਿੱਚ, ਫੈਸ਼ਨ ਫੂਸ਼ਨ ਬਹੁਤ ਆ। ਵੀਰ ਸ਼ੇਰੇ, ਇਹਦੀ ਡਿਟੇਲ ਕੀ ਆ, ਸੂਆ ਕਿੰਨਵਾਂ ਸੂੰਦੀ ਹੈ? ਵੀ ਦੂਜਾ ਹੀ, ਦੂਜਾ ਹੀ ਆ।
ਸੰਧੂ ਸਾਹਿਬ ਵੀ ਦੂਜਾ ਹੀ ਆ ਵੀ। ਹਾਂਜੀ,
ਤੇ ਤਿਆਰੀ 'ਚ ਹੀ ਹੈ ਤਕਰੀਬਨ।
ਹਾਂਜੀ, ਲੈ ਜਾਊਗੀ 2-4 ਦਿਨ ਆਪਣੇ ਘਰ ਤੇ ਲੈ ਜਾਊਗੀ, ਗੱਡੀ ਸੂ ਵੀ ਸਕਦੀ ਆ ਪਹਿਲਾਂ।
ਲਓ ਦੋਸਤੋ, ਠੀਕ ਆ ਜੀ। ਪਸ਼ੂ ਦੋਸਤੋ ਜਾ ਕੇ ਟਿਕ ਟਕਾ ਜਾਵੇ, ਜੀ ਧਰ ਜੇ ਤੇ 2 ਦੇ 4 ਦਿਨ ਵੀ ਕੱਢ ਸਕਦਾ ਹੈ, ਬਟ ਜਦੋਂ ਟਾਈਮ ਆ ਗਿਆ ਪਸ਼ੂ ਨੇ ਸੂਣਾ ਹੀ ਸੂਣਾ। ਥੱਲਿਓਂ ਤੁਸੀਂ ਵੇਖ ਸਕਦੇ, ਤਿਆਰੀ ਮੁਕੰਮਲ ਕਰੀ ਬੈਠੀ ਹੈ ਕਰਮ ਵਾਲੀ।
ਵੈਸੇ ਤਾਂ ਇੱਕ ਹਫਤਾ ਰਹਿੰਦਾ ਵਾ ਟਾਈਮ, ਆਪਾਂ ਉਹ ਤਾਂ ਦੱਸਦੇ ਨੇ, ਕੋਈ ਭੈਣ ਭਰਾ ਇਹ ਨਾ ਕਵੇ ਵੀ ਤੁਸੀਂ ਕਿਹਾ ਹਫਤਾ ਖੜਦੀ ਆ ਤੇ ਪਹਿਲਾਂ ਸੂਪੀ ਆ।
ਸਹੀ ਹੈ ਜੀ।
2-4 ਦਿਨ ਗਾਂਹ ਪਿਛਾਂਹ ਵੀ ਖੜ ਸਕਦਾ ਡੰਗਰ, ਵੈਸੇ ਹਫਤਾ ਰਹਿੰਦਾ ਵਾ ਇਹਦੇ ਟਾਈਮ ਦੇ ਵਿੱਚ ਹੀ।
ਬਾਕੀ ਬਨਾਥ ਨਾ ਬੜਾ ਕਮਾਲ ਗਈ ਥੱਲਿਓਂ ਹਨਾ।
ਦੇਖੋ ਥਣ ਕਿਸ ਤਰ੍ਹਾਂ ਦਾ ਮਈਆਂ ਵਾਲਾ ਲੱਗਾ।
ਆਹ ਵੇਖੋ ਇੱਕ ਵਾਰ ਦੋਸਤੋ, ਆਪਾਂ ਤੁਹਾਨੂੰ ਚਾਰ ਚਫੇਰੋਂ ਦਿਖਾ ਦਿੰਨੇ ਆ। ਅਡਰ ਕੁਆਲਿਟੀ ਕਰੋ ਚੈੱਕ, ਮੁੱਠੀ ਮੁੱਠੀ ਥਣ ਆ, ਬਲੈਕ ਥਣ ਆ, ਮੁੱਠੀ ਮੁੱਠੀ ਥਣ ਆ। ਤੇ ਸਪੇਸ ਵੰਡ ਇਹਦੀ ਵੀ ਬੜੀ ਕਮਾਲ ਦੀ ਆ। ਕੋਈ ਇਹ ਨਹੀਂ ਹੈਗਾ ਵੀ ਨੇੜੇ ਜੇ ਜੋੜਾ ਥਣ ਆ ਜਾਂ ਗੁੱਛਾ ਥਣ ਆ, ਵੀ ਵੰਡ ਵਿਰਲ ਵੇਖੋ ਵੀ ਇਹਨੂੰ ਕਹਿ ਸਕਦੇ ਪੀੜ੍ਹੀ ਤੇ ਪਾਵਿਆ ਵਾਂਗੂ ਥਣ, ਠੀਕ ਆ। ਆਹ ਫੇਸ ਕੁਆਲਿਟੀ ਵੇਖੋ। ਸੋ ਦੂਜਾ ਸੂਆ ਸੈਕਿੰਡ ਲੈਕਟੇਸ਼ਨ ਵਿੱਚ ਇਹਨੇ ਸੂਣਾ। ਆਹ ਦੇਖੋ ਵੀਰ, ਬਹੁਤ ਖੂਬਸੂਰਤ ਚੰਗੀ ਰੰਗ ਰੰਗ ਪ੍ਰਿੰਟ ਦੇ ਵਿੱਚ। ਸੋ ਰੰਗਬਾਜ਼ ਆ ਕਰਮਾਂ ਵਾਲੀ, ਬਹੁਤ ਖੂਬਸੂਰਤ, ਵਜਨ ਵਟਾ ਪੂਰਾ ਬੈਠਦਾ ਤੇ ਤਿਆਰੀ ਆਲਮੋਸਟ ਕੰਪਲੀਟ ਆ। ਲੈ ਜੇ 4, ਲੈ ਜੇ 2 ਦਿਨਾਂ ਦੀ, ਤੁਸੀਂ ਦੋਸਤੋ ਆਪ ਅੱਗੇ ਜੱਜਮੈਂਟ ਕਰ ਲਿਓ, ਕਿਉਂਕਿ ਥੱਲਿਓਂ ਬਣੀ ਥਣੀ ਬਹੁਤ ਵਧੀਆ ਪਈ ਆ। ਵਾਲਾ ਕੰਮ ਕਰ ਆ, 12 ਮਹੀਨੇ 30 ਦਿਨ ਵਾਲਾ ਕੰਮ ਕਰ ਆ। ਇਹ ਨਹੀਂ ਹੈਗਾ ਕਿ ਮੌਸਮ ਰੁੱਤ ਵੇਖ ਕੇ ਵਪਾਰ ਸ਼ੁਰੂ ਕਰਤਾ, ਬਾਅਦ ਚ ਬੰਦ ਕਰਤਾ, ਠੀਕ ਆ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪ ਦੱਸਿਆ ਜੇ ਵੀ ਸ਼ੈ ਕੀ ਆ। ਚੰਗੀ ਆ ਵੈੜ ਜਿੰਨੀ ਵੀ ਆ, ਬਹੁਤ ਸਿਫਤ ਸਲਾਹੁਤ ਵਾਲੀ ਆ, ਬਹੁਤ ਖੂਬਸੂਰਤ ਸੈਕਿੰਡ ਟਾਈਮਰ ਦੂਜਾ ਸੂਆ।
ਹਾਥੀ ਦੇ ਬੱਚਿਆਂ ਵਰਗੀਆਂ ਵੱਛੀਆਂ ਵਾ ਸੰਧੂ ਸਾਹਿਬ।
ਆਹ
ਆਖਣ ਨੂੰ ਚਲੋ ਅਸੀਂ ਕੇਵਲ ਸਾਨੂੰ ਛੋਟੀ ਨੂੰ ਵੀ ਵੱਡੀ ਬਣਾਉਣਾ ਪੈਂਦਾ, ਪਰ ਇਹ ਹੈ ਹੀ ਵੱਡੀਆਂ।
ਆ ਬਿਲਕੁਲ ਨਹੀਂ, ਵੱਡੀਆਂ ਨੇ, ਵੱਡੀਆਂ ਵਹਿੜਾਂ ਵੱਡੀਆਂ ਵੀਰ।
ਇੱਕ ਨੂੰ ਵੇਖੀਏ ਦੂਜੀ, ਦੂਜੀ ਨੂੰ ਵੇਖੀਏ ਤੇ ਤੀਜੀ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਆਹ ਕਰੋ ਚੈੱਕ।
ਚਲੋ ਮਹਾਰਾਜ ਦੇਣ ਵਾਲਾ ਜੀ, ਆਪਾਂ ਤਾਂ ਫਿਰ ਤੁਹਾਨੂੰ ਉਹ ਗੱਲ ਹੀ ਆਨੇ ਵੀ ਦੇਣ ਵਾਲਾ ਪਰਮੇਸ਼ਰ ਹੈ।
ਅੱਛਾ ਸ਼ੇਰੇ ਵੀਰ, ਮੰਗ ਡਿਮਾਂਡ ਇਹਦੀ ਕੀ ਰਹੂਗੀ? ਇਹ ਦਵਾਂਗੇ ਕਿੰਨੇ ਦੀ, ਕੀ ਡਿਮਾਂਡ ਰਹੂਗੀ?
ਸੰਧੂ ਸਾਹਿਬ, ਤੁਹਾਨੂੰ ਪਹਿਲਾਂ ਵੀ ਗੱਲ ਕੀਤੀ, ਆਪਾਂ ਮੁੱਲ ਜਾਇਜ਼ ਹੀ ਰੱਖਣੇ ਆ।
ਆਹ
ਇਹ ਡਿਮਾਂਡ ਜੋ ਮਰਜ਼ੀ ਕਰੀਏ, 85,000 ਦੀ ਵੱਛੀ ਦੇ ਦਾਂਗੇ।
85 ਦੀ, ਠੀਕ ਆ ਵੀਰ।
85। ਬਾਕੀ ਤੁਸੀਂ ਵੇਖ ਲਓ ਵੀ ਜੋ ਆਪਾਂ ਮੁੱਲ ਕਰਨਾ ਕੋਈ ਗਲਤ ਨਹੀਂ ਕਰਦੇ, ਬਿਲਕੁਲ ਬਾਜ਼ਾਰ ਦੇ ਹਿਸਾਬ ਨਾਲ।
ਨਹੀਂ ਵੈਸੇ ਚਲੋ ਸਮੇਂ ਦੇ ਹਿਸਾਬ ਨਾਲ, ਬਾਜ਼ਾਰ ਦੇ ਹਿਸਾਬ ਨਾਲ ਵੀਰ ਠੀਕ ਹੀ ਆ। ਬਾਕੀ ਸਾਰੇ ਵੀਰਾਂ ਨੂੰ ਪਤਾ, ਮੇਰੇ ਕਹਿਣ ਦਾ ਕੋਈ ਜ਼ਿਆਦਾ ਨਹੀਂ, ਜਿਹੜੇ ਵੀਰ ਤੋਰਾ ਫੇਰਾ ਕਰਦੇ ਉਹਨਾਂ ਨੂੰ ਪਤਾ ਵੀ ਇਹ ਸ਼ੈ ਇੰਨੇ ਦੀ ਹੈਗੀ ਆ।
ਆ ਬਾਜ਼ਾਰ ਦੇ ਹਿਸਾਬ ਨਾਲ ਹੀ।
ਹਾਂ 85,000 ਦੀ, ਬਾਕੀ ਮਾਨਤਾਨ ਹੁੰਦਾ ਰਹੂਗਾ ਦੋਸਤੋ।
ਕੋਈ ਨਹੀਂ, ਬਾਕੀ ਮਾਨਤਾਨ ਹੋ ਜਾਊਗਾ, ਮਾਨਤਾਨ ਹੋ ਜਾਊਗਾ,
ਕੋਈ ਵੀਰ ਆਉਂਦਾ ਇੱਥੇ ਆਓ, ਆਪਦੀ ਸਮਝ ਵੇਖੋ, ਬਾਕੀ ਪਸ਼ੂ ਵੇਖੋ ਇੱਥੇ ਆਣ ਕੇ ਵੀ ਹਾਂ ਵਾਕਈ ਵਹਿੜਾਂ ਹੈਗੀਆਂ ਇੰਨੇ ਵਾਲੀਆਂ ਜਾਂ ਕਿਵੇਂ ਆ, ਠੀਕ ਆ।
ਮਾਨਤਾਨ ਹੋ ਜੂ ਸੰਧੂ ਸਾਹਿਬ, ਕੋਈ ਨਹੀਂ। ਹਾਂ,
ਬਾਕੀ ਤੁਹਾਡੇ ਸਾਹਮਣੇ।
ਜਿੱਤ ਕੇ ਵੀਰ ਨੇ ਫਾਰਮ ਤੇ ਪਾਉਣੀਆਂ ਨਾ ਸੰਧੂ ਸਾਹਿਬ, ਜਿਸ ਤਰ੍ਹਾਂ ਕੋਈ ਨਵੇਂ ਵੀਰ ਹੁਣ ਬਾਹਰੋਂ ਆਉਂਦੇ ਆ, ਜਿਸ ਤਰ੍ਹਾਂ ਉਦੋਂ ਆਪਣੀ ਵੱਛੀ ਫਾਰਮ ਵਾਲਿਆਂ ਨੇ ਲਈ ਹੈ, ਉਹਨਾਂ ਨੂੰ ਬਹੁਤ ਚੰਗੀਆਂ ਜਿੰਨਾ ਮੰਡੀ 'ਚ ਜਾ ਕੇ ਲੈਣੀਆਂ ਨਾ ਫਿਰ ਤੁਰ ਕੇ, ਉਹ ਭਾਵੇਂ ਚਾਰੇ ਮੰਗਾ ਲੈਣ
ਹਾਂਜੀ ਹਾਂਜੀ ਹਾਂਜੀ। ਹੂੰ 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 ਇਹ ਵੀ ਨਹੀਂ ਪਤਾ, ਕੋਈ ਪਤਾ ਨਹੀਂ ਕਿ ਜੋੜੇ ਜੋੜੇ ਦਾ ਕਿ ਦੋ ਵੀਰੀ ਨਾਲ ਸੌਦਾ ਕਰ ਲੈਣ ਆ, ਕਿਉਂਕਿ ਜਿਹਨੇ 5-6,000 ਰੁਪਈਆ ਕਿਸੇ ਨੂੰ ਭਰਨਾ ਪੈ ਗਿਆ ਟਰਾਂਸਪੋਰਟ ਦਾ, ਉਹਨੇ ਆਖਣਾ, ਵੀਰ ਨੇ ਆਖਣਾ ਦੋਵੇਂ ਲਈਏ ਯਾਰ, ਕੋਈ 25-2500 ਰੁਪਈਆ ਇੱਕ ਤੇ ਚੜ੍ਹ ਵੀ ਜਾਊਗਾ, ਫਾਇਦਾ ਹੋ ਜਾਂਦਾ ਵੀਰ।
ਜਿਹਨੇ ਫਾਰਮ। ਸੰਧੂ ਸਾਹਿਬ ਇਦਾਂ ਹੀ ਹੁੰਦੀ ਆ, ਸਾਡੀਆਂ ਚਾਰ ਚਾਰ ਇਕੱਠੀਆਂ ਵੀ ਚੱਲ ਜਾਂਦੀਆਂ ਵਾ। ਆ ਉਹਦਾ ਇਹ ਉਹਨੂੰ ਵੀ ਫਾਇਦਾ ਹੋ ਜਾਂਦਾ।
ਲਓ ਵੀ ਬਹੁਤ ਵਧੀਆ ਦੋਸਤੋ, ਚਟਾਨਾਂ ਵਰਗੀਆਂ ਵਹਿੜਾਂ ਨੇ।
ਬਾਕੀ
ਬਾਕੀ ਮੇਰਾ ਭਰਾ ਫੈਸ਼ਨ ਫੂਸ਼ਨ ਪੂਰੇ ਸਟਰਕਚਰ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾਈ ਜਾਂਦੇ ਪਏ ਆ, ਠੀਕ ਆ ਜੀ। ਚੰਗੀਆਂ ਵੱਛੀਆਂ ਨੇ। ਇੱਧਰ ਇੱਕ ਤੁਹਾਨੂੰ ਇੱਕ ਹੋਰ ਤੋਹਫਾ ਦਿਖਾਉਣੇ ਆ, ਵੇਖੋ ਤੁਸੀਂ, ਆਹ ਵੇਖੋ ਜੀ,
ਫੇਸ ਕੁਆਲਿਟੀ ਵੇਖੋ, ਪੈਟ ਬੋਲੋ ਡੌਗ ਵਰਗੀ ਆ, ਉਹਨਾਂ ਕੁ ਮੂੰਹ ਆ ਇਹਦਾ।
ਠੀਕ ਆ ਜੀ। ਹਾਂ ਇਹ ਕੈਲੀਫੋਰਨੀਆ ਦੀ ਅੰਗਰੇਜ਼ਣ ਹੀ ਆ ਗਈ ਹੈ ਕਰਮਾਂ ਵਾਲੀ ਹੈ। ਆਹ ਵੇਖੋ ਜੀ, ਬਿਲਕੁਲ ਸਟੇਟ ਪਟਾ, ਫੈਸ਼ਨ ਫੂਸ਼ਨ ਬਹੁਤ ਜ਼ਿਆਦਾ। ਜਿੱਦਾਂ ਦੋਸਤੋ ਅੱਜ ਕੱਲ ਬਹੁਤ ਚੰਗੇ ਚੰਗੇ ਸੀਮਨ ਆ ਗਏ ਇੰਪੋਰਟਡ, ਉਹਨਾਂ ਦੇ ਵਿੱਚ ਵੱਛੀਆਂ ਆ ਰਹੀਆਂ ਨਾ, ਬਹੁਤ ਸੋਹਣੀਆਂ। ਵੇਖੋ ਬੋਦੀ ਵਾਲੀ ਵੱਛੀ ਆ, ਬਿਲਕੁਲ ਚਾਹ ਦੇ ਕੱਪ ਜਿੱਡਾ ਕੰਨ ਕਰਮ ਵਾਲੀ ਦਾ। ਆਹ ਵੇਖੋ ਸ਼ੇਰੇ ਵੀਰ, ਸੂਆ ਇਹਦਾ ਵੀ ਤੁਸੀਂ ਦੱਸਿਆ ਦੂਜਾ ਹੀ ਆ, ਤੇ ਤਿਆਰੀ ਇਹਦੀ ਮੈਨੂੰ ਲੱਗਦਾ ਵੀ ਹਜੇ ਲੈਂਦੀ ਇਹਨੇ, ਬੰਨਾ ਬੜਾ ਥੱਲੇ, 7 ਕੁ ਦਿਨ ਘੱਟੋ ਘੱਟ ਬਾਕੀ।
ਦੂਜਾ ਹੀ ਹੈ ਸੰਧੂ ਸਾਹਿਬ। ਹਾਂਜੀ ਹਾਂਜੀ, ਇਹ ਬਹੁਤ ਚੰਗੀ ਥੋੜਾ ਜਿਹਾ ਜਰਸੀ ਦਾ ਅੰਗ ਰੱਖਦੀ ਸੰਧੂ ਸਾਹਿਬ।
ਹਾਂ,
ਬਾਕੀ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੁੰਦਾ ਵਾ ਬਰੀਡ ਬਾਰੇ।
ਹਾਂ ਹਾਂ ਹਾਂ,
ਥੋੜਾ ਜਿਹਾ ਜਰਸੀ ਕ੍ਰਾਸ ਹੈ, ਬੂਥੀ ਬਾਥੀ ਤਾਂ ਹੀ ਥੋੜੀ ਛੋਟੀ ਆਈ।
ਠੀਕ ਹੈ ਜੀ। ਲਓ ਦੋਸਤੋ, ਵਿੱਚ ਥੋੜੀ ਪਰਸੈਂਟੇਜ ਵੀਰਾਂ ਦਾ ਵੀ ਹੈਗੀ ਆ, HF ਤੇ ਜਰਸੀ ਦਾ ਵਿੱਚ ਮਿਕਸ ਅਪ ਹੋਏਗਾ। ਤੇ ਬਾਕੀ ਕੁਆਲਿਟੀ ਕਰੋ ਚੈੱਕ, ਹਾਈਟ ਇਹਦੀ ਮੀਡੀਅਮ ਆ, ਪਲੀ ਪਲੀਤੀ ਬੜੀ ਆ, ਚਲੋ ਜਿੰਨੀ ਵੀ ਆ ਸਾਂਭੀ ਆ ਪੂਰੀ ਗੁੰਦਵੇਂ ਸਰੀਰ ਦੇ ਵਿੱਚ।
ਇੱਧਰ ਦੇਖੋ, ਐ ਠੰਡੀ ਸੀਲ ਫਿਰ।
ਆਹ ਵੇਖੋ ਵੀ,
ਥਣ ਵੇਖੋ ਕਿੱਡਾ ਚੰਗਾ ਵੱਛੀ ਨੂੰ।
ਆਹ ਲਓ ਜੀ, ਠੀਕ ਹੈ ਜੀ। ਸੋ ਕੋਈ ਫੋਟ, ਕੋਈ ਛਾਂਗ, ਕੋਈ ਬੱਚਾ ਐਕਸਟਰਾ ਨਹੀਂ ਲੱਗਾਗਾ, ਚਾਰ ਥਣ। ਆਹ ਫੇਸ ਕੁਆਲਿਟੀ ਆ। ਵੈਸੇ ਵਹਿੜਾ ਆਪਣੇ ਕੋਲ ਸ਼ੇਰੇ ਵੀਰ ਹੋਰ ਵੀ ਹੈਗੀਆਂ, ਪਰ ਫੇਸ ਕੁਆਲਿਟੀ ਦੀ ਵੱਖਰੀ ਜੀ ਲੱਗਦੀ ਨਾ, ਬਹੁਤ ਖੂਬਸੂਰਤ
ਆਹੋ ਬਸ ਫਿਰ ਜਾਣਾ ਏਡੀ ਛੇਤੀ ਖਲੋ ਜਾ। ਇਹ ਲਹੂ ਪਾਣੀ ਵਾਲੀਆਂ ਇਹ ਨਹੀਂ ਬਾੜਾ ਡਿੱਗਣ ਵਾਲੀਆਂ ਵਾ।
ਆ। ਨਹੀਂ ਨਹੀਂ, ਲਹੂ ਪਿੱਤ ਵਾਲੀਆਂ ਵੀਰ ਦੁੱਧ ਵੀ ਚਵਾਉਣਗੀਆਂ ਉਹ ਜਿਹੜੇ ਪਸ਼ੂ ਲਹੂ ਪਿੱਤ ਵਾਲੇ ਆ। ਤੇ ਬਾਕੀ
ਜਿਹਦੇ ਅੰਦਰ ਕੋ ਹੈਗਾ ਦੁੱਧ ਵੀ ਉਹਨੇ ਹੀ ਚਵਾਉਣਾ, ਜਿਹੜੀ ਆੜਾ ਡਿੱਗਦੀ ਉਹਨੇ ਦੁੱਧ ਵੀ ਖਿਚਵਾਉਣਾ।
ਹਾਂ ਹਾਂ, ਲਓ ਵੀ, ਬਿਲਕੁਲ ਬਿਲਕੁਲ।
ਬਣੂ ਸੰਧੂ ਸਾਹਿਬ ਬਹੁਤ ਚੰਗੀ ਹੈ।
ਬਾਕੀ ਵੇਣ ਬੂਣ ਜਿਹੜੀ ਆ ਕਿਸਾਨ ਵੀਰੋ, ਦੋਵਾਂ ਪਾਸੇ ਮੋਟੀ ਵੇਣ, ਮਿਲਕ ਨਾੜੀ ਮੋਟੀ ਆ। ਤਕਰੀਬਨ ਜਿਹੜਾ ਪਸ਼ੂ ਦੁਧਾਰੂ ਪਸ਼ੂ ਆ, ਚੰਗੇ ਦੁੱਧ ਵਾਲਾ, ਮੋਟੀ ਵੇਣ ਉਹਦੀ ਹੋਣੀ ਵੀ ਲਾਜ਼ਮੀ ਆ, ਠੀਕ ਆ ਜੀ। ਆਹ ਦੇਖੋ,
ਅਜੇ ਤੇ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵਾ, ਇਹ ਤੇ ਲੈ ਜੂਗੀ ਹਫ਼ਤਾ ਖੰਡ ਤੇ ਵਧੀਆ ਲੈ ਜੂਗੀ ਨਾ ਇਹ।
ਹਾਂ ਚਲੋ ਜਿੰਨਾ ਲੈ ਜੇ ਸਮਾਂ ਓਨਾ ਹੀ ਚੰਗਾ।
ਹਾਂਜੀ,
ਲਓ ਵੀ ਭਰਾਵੋ, ਠੀਕ ਆ। ਬਾਕੀ ਵਹਿੜ ਕਮਾਲ ਦੀ ਆ ਤੇ ਵਹਿੜ ਅੰਗ ਤਕਰੀਬਨ ਦੂਜਾ ਸੂਆ ਇਹ ਵੱਛੀ ਨੇ ਸੂਣਾ, ਤੇ ਥੱਲੇ ਥੁੱਲੇ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ। ਐਨੀਮਲ ਵੈਸੇ ਗੱਲ ਮੁੱਕਦੀ ਹੈ ਵੀ ਦੋਸਤੋ, ਪਸ਼ੂ ਕਿਸੇ ਨੂੰ ਵੀ ਤੁਸੀਂ ਹੱਥ ਪਾਉਂਦੇ ਹੋ, ਸਾਰੇ ਥਣ ਦੇ ਵੇ ਵੈਸੇ ਸਾਫ ਸੁਥਰੇ ਆ, ਠੀਕ ਆ। ਬਾਕੀ ਧੀਰੇ ਧੂਰੇ ਬਹੁਤ ਆ, ਇਹ ਨਹੀਂ ਕੋਈ ਲੱਤਾਂ ਛੜਾ ਮਾਰਦੀ ਰਹੂਗੀ ਕੋਈ ਵੀਰ ਚਵਾਈ ਕਰਦਾ, ਚਾਹੇ ਕਿਸੇ ਭੈਣ ਨੇ ਚਵਾਈ ਕਰਨੀ ਆ।
ਠੰਡੀ ਧੀਰੀ ਹੈ।
ਲੈ ਵੀ ਸ਼ੇਰੇ ਵੀਰੇ ਦਾ ਵੀ ਦੱਸ ਦੇ ਵੀ ਇਹ ਗਿਫਟ ਦੇਣਾ ਕਿੰਨੇ ਦਾ ਅੱਜ।
ਆਪਾਂ ਘਟਾਈ ਜਾਣੇ, ਆਪਾਂ ਵਧਾਉਣੇ ਨਹੀਂਗੇ।
ਆ ਬਿਲਕੁਲ ਜੀ ਬਿਲਕੁਲ, ਸੂਤਰ ਸੂਤਰ ਤੇ ਕਰਕੇ ਦਈਏ ਕੰਮ ਕੇ।
65,000 ਦੀ ਦੇ ਦੀ ਸੰਧੂ ਸਾਹਿਬ।
65,000 ਦੀ ਦੇ ਦਈਏ, 65,000 ਦੀ, ਜੇ ਵਿੱਚੋਂ ਹੋਏਗਾ ਇਰਾਦਾ ਵਿੱਚੋਂ ਛੋਟ ਛੱਪੇ ਦਾ ਫੋਨ ਤੇ ਕਰ ਲਿਆ ਜੇ।
ਕੋਈ ਨਹੀਂ, ਕਰ ਲਾਂਗੇ ਮਾਨਤਾਨ। ਬਾਕੀ ਵੱਛੀ ਤੇ ਆਂਦੀ ਭਾਵੇਂ ਮੈਨੂੰ 70 72 ਦੀ ਵੇਚ।
ਆ ਵੱਛੀ ਨੇ ਕਿਤੇ ਬੋਲ ਬੋਲ ਕੇ ਦੱਸਣਾ ਵੀ ਇਹਨੇ ਤਾਂ ਕਰਮ ਵਾਲੀ।
ਕੋਈ ਇਹ ਥੋੜੀ ਗੱਲ ਆ ਵੀ ਕਿਸੇ ਗੱਲੋਂ ਨਹੀਂ, ਇਹ ਨਹੀਂ ਵੀ ਮਲ ਕੇ ਵੱਛੀ ਆਪ ਆਂਦੀ ਮੈਨੂੰ ਵੇਚ ਤੇ, ਉਹ ਤਾਂ ਆਂਦੀ ਵੇਚ ਲੈ ਜਿੰਨੇ ਮੰਗਣੇ ਮੰਗ ਲਾ।
ਆ ਹਾਂ, ਵੱਛੀ ਤਾਂ ਕਹਿੰਦੀ ਭਾਵੇਂ ਮੈਨੂੰ 85 ਦੀ ਵੇਚ, ਪਰ ਆਪਾਂ ਇਹਨੂੰ ਕਹਿਣ ਦੇਣਾ, ਆਪਾਂ ਹੀ ਮੰਨਣੀ ਨੀ ਗੀ ਹੈ।
ਨਹੀਂ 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 ਨਹੀਂ, ਕੋਈ ਗੱਲ ਨਹੀਂ, ਦੇ ਦਾਂਗੇ
ਆਪਾਂ ਆਪਣੇ ਮੰਨਣੀ ਭੈਣ ਭਰਾਵਾਂ ਦੀ, ਆਪਾਂ ਦੇਣੀ ਕਿੰਨੇ ਦੀ ਹੈ?
65 ਦੀ, 65
65,000 ਦੀ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ।
ਕਰ ਦਾਂਗੇ, ਉਹ ਚੋਂ ਛੋਟ ਛੱਪਾ ਕਰ ਦਾਂਗੇ, ਕੋਈ ਨਹੀਂ ਭੈਣ ਭਰਾ ਦਾ।
ਬਾਕੀ ਮਾਨਤਾਨ ਹੋਊਗਾ ਖੁੱਲਾ, ਮੇਰੇ ਭਰਾ ਕੋਈ ਵੀ ਤੁਸੀਂ ਸੰਪਰਕ ਕਰ ਲਿਓ। ਔਰ ਜਿੰਨਾ ਰੇਟ ਦੱਸਿਆ ਕਿਸੇ ਵੀਰ ਦਾ ਮਾਨਤਾਨ ਹੋਊਗਾ, ਇੱਥੇ ਵਿਜ਼ਿਟ ਕਰੋਗੇ, ਛੋੜ ਛੱਪੇ ਹੋਣਗੇ ਖੁੱਲੇ। ਤੇ ਵੱਛੀ ਬਹੁਤ ਸੋਹਣੀ ਆ, ਚਾਰ ਚਫੇਰਿਓਂ ਆਪਾਂ ਤੁਹਾਨੂੰ ਦਿਖਾਤੀ ਆ। ਬਾਕੀ ਥਣ ਲੇਵੇ ਦੀ ਬੜੀ ਕਮਾਲ ਆ, ਠੀਕ ਆ ਜੀ, ਬਹੁਤ ਸੋਹਣਾ ਥਣ।
ਠੀਕ ਆ ਜੀ। ਇਸ ਤੋਂ ਬਾਅਦ ਇੱਕ ਤੁਹਾਨੂੰ ਇੱਧਰ ਦੋਸਤੋ ਆਪਾਂ ਲਾਸਟ ਵਿੱਚ ਨਗ ਦਿਖਾਉਣੇ ਆ।
ਬਸ ਭਰਿਓ।
ਠੀਕ ਹੈ ਜੀ। ਆਹ ਵੱਛੀ ਵੀ ਤੁਹਾਨੂੰ ਦਿਖਾ ਦਿੰਦੇ ਆ।
ਇਹ
ਇਹ ਵੀ ਵੈੜ ਵੱਡੀ ਕੱਦ ਕਰਦੀ ਵਿੱਚ ਆ, HF ਦੇ ਵਿੱਚ ਕ੍ਰਾਸ ਅੰਗ ਆ, ਕੱਦ ਵੱਡਾ ਤੇ ਸੂਆ ਇਹਦਾ ਵੀ ਵੀਰ ਸ਼ੇਰ ਦੂਜਾ ਹੀ ਦੱਸਤਾ ਸੀਗਾ, ਕਿਉਂਕਿ ਵਹਿੜਾਂ ਦੋਸਤੋ ਅੱਜ ਸਾਰੀਆਂ ਦੂਜੇ ਸੂਏ ਵਾਲੀਆਂ ਹੀ ਨੇ।
ਦੂਜਾ ਦੂਜਾ ਹੀ ਸੰਤ ਸਾਹਿਬ।
ਠੀਕ ਆ, ਆਹ ਦੇਖੋ।
ਵੱਛੀ ਇਹ ਵੀ ਬਹੁਤ ਚੰਗੀ ਹੈ ਸੰਤ ਸਾਹਿਬ, ਬਾਕੀ ਇਹ ਥੋੜੇ ਜਿਹੇ ਦਿਨ ਲੈਂਦੀ ਆ। ਅਜੇ ਆ ਵੇਖੋ ਨਾ ਢਿੱਲਾਂ ਢੁੱਲਾਂ ਮਗਰੋਂ, ਅਜੇ ਆਹ ਲਾੜਿਆ ਇੱਧਰ ਵੇਖੋ, ਅਜੇ ਸਾਰੀ ਢਿੱਲ ਹੀ ਆ,
ਬਾਕੀ ਥੱਲੇ ਲੜ ਲੁੜ ਬੜੇ ਅਜੇ। ਹਾਂ ਹਾਂ, ਨਖੇੜ ਬੜਾ ਕਰੂਗੀ ਅਜੇ, ਪਰ ਭਰਨਾ ਲੇਵਾ ਜੇ।
ਸਾਰਾ ਕਰ ਆਊਗੀ, ਅਜੇ ਭਰੂਗੀ ਵੱਛੀ, ਇਹ ਲੈ ਜਾਊਗੀ ਹਫਤਾ ਖੰਡ।
ਹਾਂ ਠੀਕ ਹੈ ਜੀ। ਲਓ ਦੋਸਤੋ, ਇੱਕ ਹਫ਼ਤੇ ਦਾ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ, ਤੇ ਵੈੜ ਇਹ ਵੀ ਤੁਸੀਂ ਵੇਖ ਕੇ ਇੱਕ ਵਾਰੀ ਚੈੱਕ ਕਰੋ। ਠੀਕ ਆ ਜੀ। ਤੋਰੇ ਤੋਰੇ ਤੋਂ ਲੰਬਾ ਤੋਰ ਕੇ ਤੁਹਾਨੂੰ ਤਸੱਲੀ ਨਾਲ ਤਾਂ ਦਿਖਾਇਆ ਜਾਂਦਾ ਵੀ ਤੋਰੇ ਤਾਰੇ ਤੋਂ ਇੱਕ ਜੱਜਮੈਂਟ ਹੋ ਜਾਂਦੀ ਪਸ਼ੂ ਦੀ। ਠੀਕ ਆ ਜੀ। ਆਹ ਦੇਖੋ।
ਬਾਕੀ ਅੱਗੋਂ ਬਾਨੀ ਸ਼ੁਰੂ ਹੋਈ ਆ, ਲੇਵਾ ਇਹਦਾ ਵੀ ਵੇਖੋ ਅੱਗੋਂ ਹੀ ਬਾਨਾ ਸ਼ੁਰੂ ਹੋਇਆ।
ਹਾਂ ਹਾਂ
ਸੀਲ ਸਾਊ ਆ ਵੇਖੋ, ਲਓ ਵੇਖੋ ਥਣ ਲੇਵਾ,
ਠੀਕ ਹੈ ਜੀ। ਲਓ ਵੀ ਠੀਕ ਹੈ ਜੀ। ਸੋ ਕਿਸੇ ਰਕਮ ਦੀ ਦੋਸਤੋ ਕੋਈ ਕਾਲ ਛਾਲ ਜੀ ਨੀ ਗੀ, ਬਿਲਕੁਲ ਨਰਮ ਤੋਰਾ, ਠੰਡੀਆਂ ਧੀਰੀਆਂ ਨੇ। ਠੀਕ ਹੈ।
ਇਹ ਤੇ ਖੜਾ ਖੜਾ ਕਰਦੀ ਤੁਰ ਲੱਗੀ, ਖੜਾ ਖੜਾ ਮਾਰਦੀ ਪੈਰ।
ਇਹ ਆਹੋ ਜਿਵੇਂ ਪਸ਼ੌਰ ਤੋਂ ਕਿਸੇ ਬਜ਼ੁਰਗ ਨੇ ਜੁੱਤੀ ਪਾਈ ਲੰਘਦਾ ਨੀ ਗਲੀ ਚੋਂ, ਉਹ ਗੱਲਬਾਤ ਹੀ।
ਲਓ ਜੀ
ਲਓ ਵੀ ਦੋਸਤੋ, ਠੀਕ ਆ। ਸੋ ਵੈੜ ਚੰਗੀ ਸਾਫ ਸੁਥਰੀ ਆ, ਬਾਕੀ ਲੇਵੇ ਲੂਵੇ ਦੀ ਕਮਾਲ ਬਣੂਗੀ, ਅਜੇ ਸਮਾਂ ਲੈਂਦੀ ਆ।
ਪੂਰੀ ਬਣੂਗੀ ਹਾਂ ਹਫਤਾ ਖੰਡ ਲੈ।
6 ਲੈ ਜੇ, 7 ਲੈ ਜੇ, 8 ਲੈ ਜੇ, ਉਹ ਆਪਾਂ ਦਿਨਾਂ ਤੇ ਛੱਡ ਦਿੰਦੇ ਆ। ਜਿੰਨੇ ਵੀ ਲੈ ਜਾਊਗੀ ਕਰਮਾਂ ਵਾਲੀ ਓਡੀ ਕੁ ਥੱਲਿਓਂ ਚੰਗੀ ਖਾਸੀ ਸਪੈਸ਼ਲ ਤਿਆਰ ਹੋ ਜਾਊਗੀ। ਬਾਕੀ ਫੇਸ ਫੂਸ ਕੁਆਲਿਟੀ ਸੋਹਣੀ ਆ ਇਸ ਵੈੜ ਦੀ ਵੀ। ਤੇ ਵੀਰ ਸ਼ੇਰੇ, ਇਹ ਲਾਸਟ ਵਾਲਾ ਤੋਹਫਾ ਕਿੰਨੇ ਦਾ ਦੇਣਾ ਆਪਾਂ ਆਪਣੇ ਭਰਾਵਾਂ ਨੂੰ?
ਇਹ 53,000 ਦਾ ਸੰਤ ਸਾਹਿਬ, 53 ਦਾ।
53,000 ਦੀ।
ਇਹ ਨਹੀਂ ਆਪਾਂ ਜਿਹੜੀ ਚੀਜ਼ ਜਿੰਨੇ ਦੀ ਹੈਗੀ ਮੁੱਲ ਉਸੇ ਹਿਸਾਬ ਨਾਲ ਕਰਾਂਗੇ।
ਵੀ ਐਉਂ ਗੱਲ ਨਹੀਂ ਹੈਗੀ ਵੀ ਯਾਰ ਇੱਕੋ ਜਿਹੇ ਕੱਦ ਕਾਠ ਹੋਏ ਤੇ ਥੱਲਿਓਂ ਚਲੋ ਇਹ 6-7 ਦਿਨ ਦੀ ਕੱਚੀ ਖਰੇ, ਇਹਦਾ ਵੀ 80-85 ਆ, ਪਰ ਮਤਲਬ ਜਿਹੋ ਜਿਹੀ ਕੁਆਲਿਟੀ ਉਹੋ ਜਿਹਾ ਮੁੱਲ।
ਆ ਨਹੀਂ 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 ਨਹੀਂ, ਜਿੱਦਾਂ ਦੀ ਕੁਆਲਿਟੀ ਉਹੋ ਜਿਹਾ ਮੁੱਲ। ਬਾਕੀ ਜੇ ਕਿਸੇ ਭੈਣ ਭਰਾ ਨੇ ਵੇਚਣ ਵਾਸਤੇ ਲੈਣੀ ਆ ਤੇ ਵੱਛੀ ਵੇਚ ਜੂ 65,000 ਨੂੰ, ਤਿਆਰ ਹੋਏ ਤਿਆਰ ਹੋਈ ਵੱਛੀ 65 ਨੂੰ ਵੇਚ ਜੂਗੀ।
ਮੱਥਾ ਮਾਰ ਲਾ ਦੂਗੀ ਉੱਥੇ ਜਾ ਕੇ। ਲਓ ਦੋਸਤੋ, ਅੱਜ 53,000 ਦੀ ਮਿਲ ਜਾਣੀ ਆ। ਠੀਕ ਆ ਜੀ। ਚਲੋ
ਰੰਗ ਡਿਜ਼ਾਈਨ ਵੇਖੋ ਕੱਡਾ,
ਆਪਾਂ ਪਹਿਲਾਂ ਗੱਲ ਕਹਿ ਸੀ, ਚਲੋ ਕੋਈ ਕਾਰੀ ਬਿਹਾਰੀ ਵੀਰ ਆ, ਵਪਾਰ ਲੈਣ ਵਾਲੇ ਵੀਰ ਆ, ਉਹ ਵੀ ਲੈ ਕੇ ਜਾਂਦੇ, ਕੋਈ ਵੇਚਣੀ ਚਾਹੁੰਦਾ ਜਾ ਕੇ ਲਿਜਾ ਕੇ।
ਜਿਹੜੇ ਜਿਹੜੇ ਹਿਸਾਬ ਨਾਲ ਸੰਧੂ ਸਾਹਿਬ ਮਾਲ ਲਿਆ ਆਪਾਂ ਉਸੇ ਹਿਸਾਬ ਨਾਲ ਹੀ ਵੇਚਣਾ। ਇਹ ਨਹੀਂਗਾ ਵੀ ਉਹ ਤੁਹਾਡੀ ਗੱਲ ਸੁਣੋ ਵੀ ਉਧਰ ਆਪਾਂ 90 ਕੀਤਾ ਤੇ ਇੱਧਰ ਵੀ ਆਪਾਂ ਉੱਥੇ ਹੀ ਰੱਖੀ ਫਿਰੀਏ ਕੰਮ।
ਹਾਂ ਹੂੰ ਹੂੰ ਹੂੰ
ਨਹੀਂ, ਜਿੱਦਾਂ ਦਾ ਮਾਲ ਆ ਮੁੱਲ ਉਦਾਂ ਦਾ ਹੀ ਕਰਾਂਗੇ।
ਸਹੀ ਹੋ ਗਿਆ ਜੀ।
ਆ ਵੇਖੋ ਪੱਧਰੀ ਕੱਢੀ ਆ ਐ,
ਬਿਲਕੁਲ ਬਿਲਕੁਲ ਠੀਕ ਆ। ਹਾਂ ਨਹੀਂ ਬਿਲਕੁਲ, ਬਾਕੀ ਜੀਜੂ ਧਰਿਆ ਕਰਮਾਂ ਵਾਲੀ ਨੇ ਪੂਰੀ ਰੱਜ ਰੁੱਜ ਕੇ ਪੱਠੇ ਟੱਕੇ ਖਾਦੇ ਆ।
ਕੋਈ ਗੱਲ ਇਹ ਅੱਜ ਹੀ ਆਈ ਸੰਧੂ ਸਾਹਿਬ, ਹੁਣੇ ਆਈ ਆਪਣੇ ਕੋਲ।
ਬਿਲਕੁਲ। ਲਓ ਵੀ ਇਹ ਕਿਸਾਨ ਵੀਰੋ, ਅੱਜ ਨਗ ਨੇ ਵੀਰ ਸ਼ੇਰੇ ਦੇ ਫਾਰਮ ਤੇ ਇਸ ਕਿੱਲੇ ਤੇ ਟੋਟਲ 4 ਤੇ ਵਹਿੜਾਂ ਤੁਹਾਨੂੰ ਵਿਖਾ ਦਿੱਤੀਆਂ ਨੇ, ਪੂਰੀਆਂ ਬੁਰਜ ਜਿੱਡੀਆਂ, ਥੰਮਾਂ ਜਿੱਡੀਆਂ ਵਹਿੜਾਂ ਨੇ, ਚੰਗੀਆਂ ਨੇ, ਪਲੀਆਂ ਪਲੀਤੀਆਂ ਨੇ, ਸੰਭੀਆਂ ਨੇ ਤੇ ਢੁੱਕੀਆਂ ਨੇ, ਪੂਰੀ ਤਿਆਰੀ ਵਾਲੇ ਪਸ਼ੂ ਆ।
ਸੋ ਐਨੀਮਲ ਚੰਗੇ ਲੱਗੇ ਹੋਣਗੇ। ਬਾਕੀ ਮੇਰਾ ਵੀਰ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਆਪਣੇ ਨਵੇਂ ਭੈਣ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ ਤੇ ਜਿਹੜੇ ਵੀਰ ਨੂੰ ਜ਼ਰੂਰਤ ਆ ਉਹਦੇ ਜਿਹੜੀ ਖਰੀਦ ਉਹ ਕਿਸੇ ਭਰਾ ਨੇ ਕਰਨੀ, ਉਹਦੇ ਸੰਪਰਕ 'ਚ ਵਹਿੜਾ ਆ ਜਾਣਾ। ਸ਼ੇਰੇ ਵੀਰ, ਇਹ ਵਹਿੜਾ ਨੇ ਤੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ 77105 ਤੇ 77000। ਪਿੰਡ ਵਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਪੈਂਦਾ ਸ਼ਿਵਾਜਪੁਰ ਲਾਗੇ। ਕਈ ਭੈਣ ਭਰਾ ਭੁਲੇਖੇ ਰਹਿ ਜਾਂਦੇ ਆ।
ਹਾਂਜੀ ਹਾਂਜੀ।
ਸ਼ਿਵਾਜਪੁਰ ਦੇ ਨਜ਼ਦੀਕ ਪੈਂਦਾ, ਸ਼ਿਵਾਜਪੁਰ ਮਾਣੋ ਸ਼ਾਹ ਜਿਹੜੇ ਮੇਨ ਅੱਡੇ ਅੱਡੇ ਪੈਂਦੇ ਆ ਆਪਣੇ ਕੋਲ।
ਆਹ ਬਿਲਕੁਲ।
ਕੈਰੋਂ ਤੋਂ ਆਪਾਂ ਨੂੰ ਕੋਈ 4-5 ਕਿਲੋਮੀਟਰ ਆ।
ਇਹ ਪਿੰਡ ਬਿਲਕੁਲ ਭਗਵਾਨਪੁਰਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਆਓ, ਬਾਕੀ ਰੂਟੀਨ 'ਚ ਪਸ਼ੂ ਆਉਂਦੇ ਆ, ਸਮੇਂ-ਸਮੇਂ ਤੇ ਤੁਸੀਂ ਕਾਲ ਕਰਕੇ ਪੁੱਛਦੇ ਰਿਹਾ ਕਰੋ ਵੀ ਨਵਾਂ ਪਸ਼ੂ ਆਇਆ, ਵਿਜ਼ਿਟ ਕਰਨੀ ਆ, ਇੱਥੇ ਆਣ ਕੇ ਤਸੱਲੀ ਕਰਨੀ ਆ, ਉਹ ਗੱਲਬਾਤ ਪੁੱਛਦੇ ਰਿਹਾ ਕਰੋ। ਨੰਬਰ ਬਿਲਕੁਲ ਸਕਰੀਨ ਤੇ ਚੱਲਣ ਡਏ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।